ਲੜਾਈ ਖਤਮ ਹੋਈ, ਅਗਲਾ ਦਿਨ ਫੇਰ ਚੜ੍ਹਿਆ ਤੇ ਖਾਲਸਾ ਤਿਆਰ ਬਰ ਤਿਆਰ ਹੋ ਕੇ ਜਦੋਂ ਮੈਦਾਨੇ ਜੰਗ ਵਿੱਚ ਗਿਆ ਤੇ ਕਹਿੰਦੇ ਨੇ ਉਸ ਵੇਲੇ ਅਬਦਾਲੀ ਰਾਤੋਂ ਰਾਤ ਹੀ ਆਪਣਾ ਸਮਾਨ ਸਮੇਟ ਕੇ ਚਲਾ ਗਿਆ ਸੀ। ਕਹਿਣ ਲੱਗਾ, ਇਸ ਕੌਮ ਨੂੰ ਕਦੇ ਕੋਈ ਮਿਟਾ ਨਹੀਂ ਸਕਦਾ, ਇਹ ਕੌਮ ਮਿਟ ਨਹੀਂ ਸਕਦੀ। ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਢਾਹ ਢੇਰੀ ਕੀਤਾ, ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸੁਲਤਾਨ ਉਲ ਕੌਮ, ਜਿਨ੍ਹਾਂ ਨੇ ਫੇਰ ਦੁਬਾਰਾ ਅੱਜ ਜਿਹੜੀ ਆਪਾਂ ਇਮਾਰਤ ਵੇਖਦੇ ਆ ਨਾ, ਇਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਇਹ ਹਰਿਮੰਦਰ ਸਾਹਿਬ ਦੀ ਇਮਾਰਤ ਫੇਰ ਦੁਬਾਰਾ ਤੋਂ ਬਣਾਈ ਗਈ। ਮਿਸਤਰੀ ਦੇਸ ਰਾਜ, ਜਿਸ ਨੇ ਕਹਿੰਦੇ ਨੇ ਕਿ 9 ਲੱਖ ਰੁਪਈਆ ਕੌਮ ਨੇ ਦਿੱਤਾ ਮਿਸਤਰੀ ਦੇਸ ਰਾਜ ਨੂੰ। ਕਹਿਣ ਲੱਗੇ ਕਿ ਤੂੰ ਇਹ ਸੱਚਖੰਡ ਹਰਿਮੰਦਰ ਸਾਹਿਬ ਦੀ ਇਮਾਰਤ ਤਿਆਰ ਕਰਨੀ, ਤੇ ਉਹ ਦਿਹਾੜੀ ਕਰਨ ਵਾਲਾ ਬੰਦਾ, ਉਸ ਨੇ 9 ਲੱਖ ਆਪਣੇ ਘਰ ਵਿੱਚ ਰੱਖ ਕੇ ਨਾ ਤੇ ਇੱਕ ਗੱਲ ਕਹੀ ਸੀ ਆਪਣੀ ਘਰਵਾਲੀ ਨੂੰ, ਆਪਣੇ ਬੱਚਿਆਂ ਨੂੰ। ਕਹਿਣ ਲੱਗਾ, ਵੇਖੋ, ਅੱਜ ਗੁਰੂ ਰਾਮਦਾਸ ਦੇ ਘਰ ਦੀ ਮੈਨੂੰ ਸੇਵਾ ਮਿਲੀ ਏ, ਔਰ ਇੱਕ ਗੱਲ ਯਾਦ ਰੱਖਿਓ ਕਿ ਇਸ ਘਰ ਵਿੱਚੋਂ, ਇਸ ਪੈਸੇ ਦੇ ਵਿੱਚੋਂ ਮੈਂ ਘਰ ਵਿੱਚ ਕਿਤੇ ਪ੍ਰਸ਼ਾਦਾ ਵੀ ਨਹੀਂ ਛਕਣਾ। ਕਹਿਣ ਲੱਗੇ, ਤੁਸੀਂ ਦਿਹਾੜੀ ਕਰੋਗੇ, ਆਪਣੇ ਬੱਚਿਆਂ ਨੂੰ, ਘਰ ਵਾਲੀ ਨੂੰ ਕਿਹਾ, ਤੁਸੀਂ ਦਿਹਾੜੀ ਕਰਕੇ ਉਹਦਾ ਪ੍ਰਸ਼ਾਦਾ ਪਾਣੀ ਘਰ ਵਿੱਚ ਤਿਆਰ ਹੋਵੇਗਾ। ਇਹ ਜਿਹੜਾ ਕੌਮ ਦਾ ਪੈਸਾ ਹੈ ਨਾ, ਇਹਦਾ ਇੱਕ ਪੈਸਾ ਵੀ ਜਿਹੜਾ ਮੈਂ ਆਪਣੇ ਨਿੱਜ ਵਾਸਤੇ ਨਹੀਂ ਵਰਤ ਸਕਦਾ। ਇੰਨਾ ਕੁ ਅੰਦਰ ਉਹਨਾਂ ਦੇ ਪਿਆਰ ਸੀ। ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਅੱਜ ਜਨਮ ਦਿਹਾੜਾ ਹੈ ਔਰ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ। ਤੇ ਅੱਜ ਦੇ ਸ਼ਬਦ ਅੰਦਰ ਵੀ ਮੇਰੇ ਪਾਤਸ਼ਾਹ ਜੀ ਇਹ ਬਖਸ਼ਿਸ਼ ਪਏ ਕਰਦੇ ਨੇ। ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਭਗਤ ਕਰੇ ਜਨ ਦੇਖ ਹਜੂਰ। ਬੰਦਗੀ ਕਰਦੇ ਨੇ, ਪਰ ਉਸ ਮਾਲਕ ਨੂੰ ਆਪਣੇ ਅੰਗ ਸੰਗ ਸਮਝਦੇ ਨੇ। ਸੰਤ ਜਨਾਂ ਕੀ ਪਗ ਪੰਕਜ ਧੂਰ। ਜਿਹੜੇ ਰੱਬ ਦੇ ਪਿਆਰੇ ਨੇ, ਜਿਨ੍ਹਾਂ ਦੇ ਕਦਮ ਉਸ ਮਾਲਕ ਦੇ ਘਰ ਤੱਕ ਪਹੁੰਚ ਚੁੱਕੇ ਨੇ ਨਾ, ਉਹਨਾਂ ਦੇ ਚਰਨਾਂ ਦੀ ਧੂੜੀ ਕਹਿੰਦੇ ਨੇ, ਮੰਗਦੇ ਨੇ। ਹਰ ਸੇਤੀ ਸਦ ਰਹੇ ਲਿਵ ਲਾਏ। ਉਹ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ ਤੇ ਆਪਣੀ ਸੁਰਤ ਨੂੰ ਹਮੇਸ਼ਾ ਹੀ ਪਰਮਾਤਮਾ ਦੇ ਨਾਮ ਵਿੱਚ, ਬਾਣੀ ਵਿੱਚ ਜੋੜ ਕੇ ਰੱਖਦੇ ਨੇ। ਪਰ ਇਹ ਦਾਤ ਕਿੱਥੋਂ ਮਿਲਦੀ ਹੈ?
ਸਾਹਿਬ ਕਹਿੰਦੇ ਨੇ, ਪੂਰੈ ਸਤਿਗੁਰ ਦੀਆ ਬੁਝਾਏ। ਬੁਝਾਏ ਦਾ ਅਰਥ ਹੁੰਦਾ ਹੈ ਸੋਝੀ ਦੇ ਦੇਣੀ। ਪੂਰੇ ਸਤਿਗੁਰੂ ਨੇ ਇਸ ਗੱਲ ਦੀ ਸੋਝੀ ਦੇ ਦਿੱਤੀ ਹੈ ਕਿ ਭਾਈ ਉਹਦੇ ਨਾਮ ਤੋਂ ਬਗੈਰ ਗੱਲ ਨਹੀਂ ਬਣਨੀ। ਆਪ ਦੀ ਗਿਆਤ ਲਈ ਅਰਜ਼ ਕਰਾਂ ਕਿ ਅੱਜ ਤੇ ਅਸੀਂ ਵੇਖਦੇ ਹਾਂ ਨਾ ਕਿ ਸਾਡੇ ਜਿਹੜੇ ਲੀਡਰ ਨੇ, ਉਹ ਆਪਣੇ ਆਪ ਨੂੰ ਬੜੇ ਧਾਰਮਿਕ ਅਖਵਾਣਗੇ, ਪਰ ਜੇ ਕਿਤੇ ਪੁੱਛ ਲਈਏ ਕਿ ਬਾਣੀ ਕਿੰਨੀ ਆਉਂਦੀ ਹੈ, ਸ਼ਬਦ ਕਿੰਨੇ ਯਾਦ ਨੇ, ਤੇ ਕਹਿਣਗੇ ਜੀ ਬਾਣੀ ਦਾ ਤੇ ਸਾਨੂੰ ਪਤਾ ਨਹੀਂ, ਤੇ ਰਾਜਨੀਤੀ ਬਾਰੇ ਪੁੱਛ ਲਓ। ਪਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਸ ਦਿਨ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੀਰਤਨ ਕੀਤਾ ਸੀ, ਕਹਿੰਦੇ 17 ਰਾਗਾਂ ਦਾ ਗੁਲਦਸਤਾ ਉਹਨਾਂ ਨੇ ਕੀਰਤਨ ਰਾਹੀਂ ਸਰਵਣ ਕਰਾਇਆ। ਇੰਨੇ ਬਾਣੀ ਦੇ ਉਹ ਕੀਰਤਨ ਦੇ ਮਾਹਰ ਸਨ, ਇੰਨੀ ਮਾਲਕ ਦੀ ਕਿਰਪਾ ਸੀ ਉਹਨਾਂ ਤੇ। ਕੇਵਲ ਆਗੂ ਨਹੀਂ, ਅੰਦਰ ਨੂੰ ਵੀ ਜਿੱਤਣ ਵਾਲੇ ਨੇ, ਅੰਦਰਲੇ ਵਿਕਾਰਾਂ ਤੇ ਵੀ ਜਿੱਤ ਪ੍ਰਾਪਤ ਕਰਦੇ ਨੇ, ਕੇਵਲ ਬਾਹਰ ਨਹੀਂ। ਤੋ ਸਾਹਿਬ ਕਹਿੰਦੇ ਨੇ, ਇਹ ਪੂਰੇ ਸਤਿਗੁਰ ਦੀਆ ਬੁਝਾਏ, ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ। ਦਾਸਾਂ ਕਾ ਦਾਸ ਵਿਰਲਾ ਕੋਈ ਹੋਏ। ਇਹ ਤੇ ਕੋਈ ਵਿਰਲਾ ਹੀ ਹੈ ਨਾ ਜਿਹੜਾ ਦਾਸਾਂ ਦਾ ਵੀ ਦਾਸ ਹੋਵੇ, ਇੰਨੀ ਕੁ ਨਿਮਰਤਾ ਹੋਵੇ। ਊਤਮ ਪਦਵੀ ਪਾਵੈ ਸੋਏ, ਉਹ ਫਿਰ ਉੱਚਾ ਸਥਾਨ ਪ੍ਰਾਪਤ ਕਰਦੇ ਨੇ ਇੱਥੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ, ਜਿਹੜੇ ਦਾਸਾਂ ਦੇ ਦਾਸ ਬਣ ਜਾਂਦੇ ਨੇ। ਇਹ ਰਹਾਉ ਦੀ ਪੰਕਤੀ ਹੈ। ਏਕੋ ਸੇਵੋ ਅਵਰ ਨਾ ਕੋਏ। ਹੇ ਭਾਈ, ਉਸ ਇੱਕ ਪਰਿਪੂਰਨ ਪਰਮਾਤਮਾ ਦਾ ਸਿਮਰਨ ਕਰੋ, ਉਸ ਵਰਗਾ ਹੋਰ ਦੁਨੀਆ ਤੇ ਕੋਈ ਹੈ ਹੀ ਨਹੀਂ। ਦੇਖੋ, ਆਪਾਂ ਰੋਜ਼ ਪੜ੍ਹਦੇ ਹਾਂ ਬਾਣੀ, ਤੇ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਕਿ ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਇਹਦਾ ਮਤਲਬ ਇਹ ਨਹੀਂ ਵੀ ਇਹੋ ਹੀ ਗੁਣ ਹੈ। ਕਹਿੰਦੇ ਨੇ ਇਹ ਤੇਰਾ ਬੜਾ ਵੱਡਾ ਇੱਕ ਗੁਣ ਹੈ ਕਿ ਤੇਰੇ ਵਰਗਾ ਹੋਰ ਹੈ ਹੀ ਕੋਈ ਨਹੀਂ, ਤੂੰ ਅਦੁੱਤੀ ਹੈ। ਇਸ ਕਰਕੇ ਕਹਿੰਦੇ ਨੇ ਦੂਜਾ ਕੋਈ ਨਹੀਂ। ਏਕੋ ਸੇਵੋ ਅਵਰ ਨ ਕੋਏ, ਜਿਤ ਸੇਵਿਐ ਸਦਾ ਸੁਖ ਹੋਏ। ਜਿਹਨੂੰ ਸਿਮਰਨ ਦੇ ਨਾਲ ਸਦਾ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਏ। ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ। ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ।
ਸਾਹਿਬ ਕਹਿੰਦੇ ਨੇ, ਨਾ ਉਹ ਮਰੈ ਨਾ ਆਵੈ ਜਾਏ। ਉਹ ਪਰਿਪੂਰਨ ਪਰਮਾਤਮਾ, ਉਹਦਾ ਜਨਮ ਤੇ ਮਰਨ ਨਹੀਂ ਹੁੰਦਾ। ਜਿਸ ਦਾ ਜਨਮ ਹੋਵੇਗਾ ਉਹਦਾ ਮਰਨ ਹੋਵੇਗਾ, ਜਿਸ ਦਾ ਮਰਨ ਹੈ ਸਮਝੋ ਉਹਦਾ ਜਨਮ ਵੀ ਹੈ, ਇੱਕ ਦਿਨ ਜਨਮ ਵੀ ਹੈ। ਪਰ ਪਰਮਾਤਮਾ ਜਿਹੜਾ ਹੈ ਉਹ ਸਦੀਵੀ ਹੈ। ਉਹ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾ ਉਹ ਮਰੈ ਨਾ ਆਵੈ ਜਾਏ, ਤਿਸ ਬਿਨ ਅਵਰ ਸੇਵੀ ਕਿਉ ਮਾਏ। ਹੇ ਮੇਰੀ ਮਾਂ, ਮੈਂ ਉਹਦੇ ਤੋਂ ਬਿਨਾਂ ਹੋਰ ਕਿਸੇ ਨੂੰ ਕਿਵੇਂ ਸਿਮਰਾਂ, ਕਿਵੇਂ ਚੇਤੇ ਕਰਾਂ? ਉਹ ਹੀ ਤੇ ਹੈ ਜਿਹੜਾ ਸਦੀਵੀ ਰਹਿਣ ਵਾਲਾ ਹੈ। ਸੇ ਜਨ ਸਾਚੇ ਜਿਨ ਸਾਚ ਪਛਾਣਿਆ, ਜਿਨ੍ਹਾਂ ਨੇ ਉਸ ਸਦਾ ਥਿਰ ਪਰਮਾਤਮਾ ਨੂੰ ਪਹਿਚਾਣ ਲਿਆ, ਉਹ ਅਸਲ ਵਿੱਚ ਉਹ ਹੀ ਸੱਚੇ ਨੇ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਰ। ਕਿਵੇਂ ਸਚਿਆਰ ਹੋਈਏ? ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜੇ ਉਹਦੇ ਹੁਕਮ ਵਿੱਚ ਤੁਰ ਪੈਂਦੇ ਨੇ, ਤੇ ਹੁਕਮ ਵਿੱਚ ਉਹ ਹੀ ਤੁਰਦੇ ਨੇ ਨਾ ਜਿਨ੍ਹਾਂ ਨੂੰ ਹੁਕਮ ਦੀ ਸਮਝ ਆ ਜਾਏ। ਜਿਨ੍ਹਾਂ ਨੇ ਉਸ ਨੂੰ ਜਾਣ ਲਿਆ, ਉਹ ਫਿਰ ਉਹਦੇ ਹੁਕਮ ਵਿੱਚ ਚੱਲਦੇ ਨੇ। ਤੋ ਸਾਹਿਬ ਕਹਿੰਦੇ ਨੇ, ਆਪ ਮਾਰ ਸਹਿਜੇ ਨਾਮ ਸਮਾਣਿਆ। ਕਹਿੰਦੇ ਨੇ ਉਹ ਅੰਦਰੋਂ ਆਪਾ ਆਪ ਖਤਮ ਕਰਕੇ ਤੇ ਆਤਮਿਕ ਅਡੋਲਤਾ ਵਾਲੀ ਅਵਸਥਾ ਵਿੱਚ ਟਿਕ ਕੇ ਹਮੇਸ਼ਾ ਨਾਮ ਦੇ ਵਿੱਚ ਉਹਨਾਂ ਦੀ ਸਮਾਈ ਹੋਈ ਰਹਿੰਦੀ ਹੈ, ਉਹ ਨਾਮ ਜਪਦੇ ਰਹਿੰਦੇ ਨੇ। ਗੁਰਮੁਖ ਨਾਮ ਪ੍ਰਾਪਤ ਹੋਏ। ਕਹਿੰਦੇ ਨੇ ਗੁਰਮੁਖ ਨਾਮ ਪ੍ਰਾਪਤ ਹੋਏ, ਗੁਰੂ ਦੀ ਸ਼ਰਨ ਵਿੱਚ ਪੈ ਕੇ ਨਾਮ ਦੀ ਪ੍ਰਾਪਤੀ ਹੁੰਦੀ ਏ। ਮਨ ਨਿਰਮਲ ਨਿਰਮਲ ਸੱਚ ਸੋਏ, ਔਰ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ, ਜਿਹੜੇ ਸਦਾ ਥਿਰ ਰਹਿਣ ਵਾਲੇ ਪਾਕ ਪਵਿੱਤਰ ਪਰਮਾਤਮਾ ਦੇ ਨਾਲ ਜੁੜ ਜਾਂਦੇ ਨੇ। ਜਿਨ ਗਿਆਨ ਕੀਆ ਤਿਸ ਹਰ ਤੂੰ ਜਾਣ। ਕਹਿੰਦੇ ਨੇ ਜਿਨੇ ਤੈਨੂੰ ਇਹ ਗਿਆਨ ਦਿੱਤਾ ਹੈ, ਤੂੰ ਉਸ ਪਰਿਪੂਰਨ ਪਰਮਾਤਮਾ ਨੂੰ, ਉਸ ਹਰੀ ਨੂੰ ਤੂੰ ਜਾਣ ਲੈ। ਗਿਆਨ ਕੀ? ਹੁਣ ਦੇਖੋ, ਇੱਕ ਛੋਟਾ ਜਿਹਾ ਬੱਚਾ, ਇੱਕ ਗਊ ਦਾ ਬੱਚਾ, ਤੇ ਗਊ ਦੇ ਬੱਚੇ ਨੂੰ ਜਦੋਂ ਉਹ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਨਾ, ਤੇ ਉਹਨੂੰ ਇਹ ਪਤਾ ਹੈ ਕਿ ਮੇਰੀ ਖੁਰਾਕ ਕਿਸ ਪਾਸੇ ਹੈ, ਉਹ ਮਾਂ ਦੇ ਥਣਾਂ ਵਾਲੇ ਪਾਸੇ ਨੂੰ ਦੁੱਧ ਪੀਣ ਵਾਸਤੇ ਚੱਲ ਪੈਂਦਾ, ਉਸ ਪਾਸੇ ਜਾਏਗਾ। ਫਿਰ ਉਹਨੂੰ ਕਿਸੇ ਨੇ ਟ੍ਰੇਨਿੰਗ ਥੋੜ੍ਹੀ ਦਿੱਤੀ ਹੈ ਕਿ ਦੁੱਧ ਕਿਵੇਂ ਕੱਢਣਾ, ਤੂੰ ਕਿਵੇਂ ਪੀਣਾ।
ਭਾਵੇਂ ਮਨੁੱਖੀ ਬੱਚਾ ਹੈ, ਗਊ ਦਾ ਬੱਚਾ ਹੈ, ਮੱਝ ਦਾ ਬੱਚਾ ਹੈ, ਸਾਰਿਆਂ ਨੂੰ ਉਹ ਪਰਮਾਤਮਾ ਆਪ ਹੀ ਗਿਆਨ ਬਖਸ਼ਿਸ਼ ਕਰਦਾ ਹੈ। ਹੈਰਾਨਗੀ ਹੋ ਜਾਂਦੀ ਹੈ ਵੇਖ ਕੇ ਇਸ ਬ੍ਰਹਿਮੰਡ ਵਿੱਚ ਕਿ ਕਿੰਨਾ ਕੁਝ ਐਸਾ ਹੈ ਕਿ ਜਿਨ੍ਹਾਂ ਨੂੰ ਗਿਆਨ ਉਹ ਮਾਲਕ ਦਿੰਦਾ ਔਰ ਬੰਦਾ ਹੈਰਾਨ ਹੋ ਜਾਂਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ। ਪਰਮਾਤਮਾ ਉਹ ਸਭ ਨੂੰ ਗਿਆਨ ਦੇਣ ਵਾਲਾ ਆਪ ਹੈ। ਜਿਨ ਗਿਆਨ ਕੀਆ ਤਿਸ ਹਰ ਤੂੰ ਜਾਣ, ਸਾਚ ਸ਼ਬਦ ਪ੍ਰਭ ਏਕ ਸਿਆਣ। ਕਹਿੰਦੇ ਨੇ ਕਿ ਭਾਈ ਸਦਾ ਥਿਰ ਰਹਿਣ ਵਾਲਾ ਜਿਹੜਾ ਸ਼ਬਦ ਹੈ, ਭਾਵ ਉਹਦੀ ਬਾਣੀ, ਉਹਦੀ ਬਾਣੀ ਦੇ ਰਾਹੀਂ ਤੂੰ ਉਸ ਇੱਕ ਪਰਿਪੂਰਨ ਪਰਮਾਤਮਾ ਦੇ ਨਾਲ ਪਛਾਣ ਆਪਣੀ ਬਣਾ, ਉਸ ਨੂੰ ਤੂੰ ਜਾਣਨ ਦਾ ਯਤਨ ਕਰ। ਹਰ ਰਸ ਚਾਖੈ ਤਾਂ ਸੁਧ ਹੋਏ। ਕਹਿੰਦੇ ਨੇ ਜਿਸ ਨੇ ਉਸ ਹਰੀ ਦੇ ਰਸ ਨੂੰ ਚੱਖ ਲਿਆ, ਜਿਸ ਨੇ ਉਸ ਸਵਾਦ ਨੂੰ ਮਾਣ ਲਿਆ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ। ਉਹ ਬਾਣੀ ਗੁਰੂ ਨੇ ਬਖਸ਼ਿਸ਼ ਕਰ ਦਿੱਤੀ। ਹਰ ਰਸ ਚਾਖੈ ਤਾਂ ਸੁਧ ਹੋਏ। ਜਿਹਨੂੰ ਇਹ ਰਸ ਦੀ ਪ੍ਰਾਪਤੀ ਹੋ ਗਈ ਹੈ ਨਾ, ਉਹਨਾਂ ਨੂੰ ਫਿਰ ਅੰਦਰੋਂ ਸੋਝੀ ਪ੍ਰਾਪਤ ਹੁੰਦੀ ਏ। ਨਾਨਕ ਨਾਮ ਰਤੇ ਸੱਚ ਸੋਏ। ਹੇ ਨਾਨਕ ਆਖ, ਉਹ ਹੀ ਰੱਬ ਦੇ ਪਿਆਰੇ ਨਾਮ ਵਿੱਚ ਰੰਗੇ ਜਾਂਦੇ ਨੇ। ਔਰ ਨਾਨਕ ਨਾਮ ਰਤੇ ਸੱਚ ਸੋਏ, ਉਹ ਸਦਾ ਥਿਰ ਰਹਿੰਦੇ ਨੇ, ਉਹਨਾਂ ਦਾ ਨਾਮ ਸਦੀਵੀ ਰਹਿੰਦਾ ਹੈ ਔਰ ਉਹਨਾਂ ਦੀ ਸੋਭਾ ਜਿਹੜੀ ਏ ਉਹ ਸਦਾ ਹੀ ਬਣੀ ਰਹਿੰਦੀ ਏ। ਉਹਨਾਂ ਨੂੰ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮਾਣ ਸਨਮਾਨ ਮਿਲਦਾ ਹੈ। ਤਾਂ ਹੀ ਆਪਾਂ ਪੜ੍ਹਦੇ ਹਾਂ ਨਾ ਕਿ ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸਭ ਦੇ। ਦਰਗਾਹ ਦੇ ਵਿੱਚ ਵੀ ਉਹਨਾਂ ਵਾਸਤੇ ਕੋਈ ਅਪਸ਼ਬਦ ਨਹੀਂ ਬੋਲਦਾ, ਉਹਨਾਂ ਨੂੰ ਸਨਮਾਨ ਮਿਲਦਾ ਹੈ। ਔਰ ਕਿੰਨਾਂ ਨੂੰ? ਜਿਨ੍ਹਾਂ ਨੇ ਹਰੀ ਦੇ ਨਾਮ ਦਾ ਰਸ ਚੱਖ ਲਿਆ, ਜਿਹੜੇ ਨਾਮ ਵਿੱਚ ਰੰਗੇ ਗਏ ਨੇ। ਆਪਾਂ ਅਰਦਾਸ ਬੇਨਤੀ ਕਰੀਏ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਹਿਰਦੇ ਵਿੱਚ ਵੀ ਨਾਮ ਦੀ ਦਾਤ ਪਾ ਦਿਓ, ਅਸੀਂ ਵੀ ਕਿਤੇ ਉਹਦੇ ਨਾਮ ਵਿੱਚ ਰੰਗੇ ਜਾਈਏ। ਅਜੇ ਤੇ ਬਹੁਤਾਤ ਵਿੱਚ ਮਾਇਆ ਦਾ ਰੰਗ ਚੜ੍ਹਿਆ, ਪਰ ਮਾਇਆ ਦਾ ਰੰਗ ਕੱਚਾ ਰੰਗ ਕਿਹਾ ਜਾਂਦਾ ਹੈ। ਕਹਿੰਦੇ ਨੇ ਜਿਹੜਾ ਕੱਚਾ ਰੰਗ ਹੈ ਨਾ, ਇਹ ਚੜ੍ਹਦਾ ਤੇ ਹੈ ਪਰ ਇਹ ਰਹਿੰਦਾ ਨਹੀਂ। ਪਰ ਜਿਨ੍ਹਾਂ ਨੂੰ ਨਾਮ ਦਾ ਰੰਗ ਇੱਕ ਵਾਰੀ ਚੜ੍ਹ ਗਿਆ ਨਾ, ਉਹ ਚੜ੍ਹ ਜਾਏ ਤੇ ਕਦੇ ਲਹਿੰਦਾ ਨਹੀਂ।
ਇਸ ਕਰਕੇ ਆਪਾਂ ਅਰਦਾਸ ਕਰੀਏ ਕਿ ਕਿਤੇ ਨਾਮ ਦਾ ਰੰਗ ਚੜ੍ਹ ਜਾਏ। ਜਿਸ ਦਿਨ ਨਾਮ ਦਾ ਰੰਗ ਚੜ੍ਹ ਗਿਆ, ਫਿਰ ਨਾਮੀ ਦੇ ਨਾਲ ਸੰਬੰਧ ਜੁੜ ਜਾਏਗਾ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਬਣ ਜਾਏਗੀ। ਭੁੱਲਾਂ ਚੁੱਕਾਂ ਦੀ ਖਿਮਾ, ਕੋਟਾਨ ਕੋਟ ਧੰਨਵਾਦ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਆਪ ਗੁਰੂ ਸਵਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਟਿਕਾਓ ਵਿੱਚ ਬੈਠ ਕੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਵਿਚਾਰ ਔਰ ਪੰਛੀ ਝਾਤ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦੇ ਜੀਵਨ ਤੇ ਆਪ ਜੀ ਨੇ ਸਰਵਣ ਕੀਤੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।